ਰੱਖਿਆ ਕੇ ਅਮਰੀਕਾ ਪਾ ਗੁਰਪ੍ਰਤ ਸਿੰਘ ਰੱਖਿਆ ਤੇ ਅੱਜ ਕੰਵੇ 22 ਵਿਆਲੇ ਦੇ ਪੁੱਤਰ ਗੁਰਪ੍ਰਤ ਸਿੰਘ ਨੂੰ ਉਹ ਗੁਰਤੀ ਕਹਿੰਦੇ ਹਰਿਆਣੇ ਵਾਲੇ ਸ਼ੀਲੂ ਤੋਂ ਜਵਾਈ ਜਾਣੀ ਹੈ ਇਹ ਵੀ ਕਬੱਡੀ ਦੇ ਵਿੱਚ ਇੱਕ ਮਹਾਨਤਾ ਹੁੰਦੀ ਹੈ ਮੇਰੇ ਵੀਰੋ ਇਹ ਰਸਮ ਬਹੁਤ ਵੱਡੀ ਹੁੰਦੀ ਹੈ ਜਿਹੜੇ ਮਾਪੇ ਟੀਵੀ ਦੇ ਉੱਪਰ ਕਬੱਡੀ ਦੇਖਦੇ ਐ ਔਰ ਅੱਜ ਕੱਲ ਆਪਣੀਆਂ ਫੈਮਲੀਆਂ ਮਾਵਾਂ ਭੈਣਾਂ ਵੀ ਕਬੱਡੀ ਦੇਖਦੀਆਂ ਨੇ ਉਹਨਾਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਸਾਡੇ ਘਰ ਵੀ ਪੁੱਤਰ ਜੰਮਿਆ ਹੈ ਬਾਬਾ ਮહેર ਕਰੇ ਜਿੱਦਾ ਇਹ ਮੁੰਡੇ ਟਰੈਕਟਰ ਗੱਡੀਆਂ ਜਿੱਤਦੇ ਐ ਇਹ ਵੀ ਵੱਡੀਆਂ ਮੱਲਾਂ ਮਾਰਨ ਜਿਨ੍ਹਾਂ ਨੇ ਦਿਆਲੇ ਦੀ ਕਬੱਡੀ ਨੂੰ ਪਿਆਰ ਕੀਤਾ ਇੱਕ ਵਾਰੀ ਦਿਆਲੇ ਲਈ ਤਾੜੀਆਂ ਮਾਰ ਦਿਓ ਦਰਸ਼ਕ ਵੀਰੋ 16 ਸਾਲਾਂ ਬਾਅਦ ਸੱਚੇ ਬਾਦਸ਼ਾਹ ਨੇ ਘਰ ਪੁੱਤਰ ਦੀ ਦਾਤ ਬਖਸ਼ੀ ਹੈ ਤੇ ਕਹਿੰਦਾ ਵੀ ਅੱਜ ਦਿਨ ਭਾਗਾ ਵਾਲਾ ਸ਼ੀਲੂ ਹਰਿਆਣੇ ਵਾਲਾ ਆਇਆ ਹੋਇਆ ਲੈ ਵੀ ਸ਼ੀਲੂ ਇਹ ਰਸਮ ਬਹੁਤ ਵੱਡੀ ਹੈ ਤੂੰ ਬੜਾ ਭਾਗਾ ਵਾਲਾ ਔਰ ਨਾਲ ਹਰ ਦਵਿੰਦਰਜੀਤ ਸਿੰਘ ਦੁੱਲਾ ਹੋਵੇਗਾ ਨਾਲ ਪੰਮਾ ਤੰਜੂ ਹੋਵੇਗਾ ਨਾਲ ਸੋਨੂੰ ਜੰਪ ਹੋਵੇਗਾ ਇਹ ਰਸਮ ਜਿਹੜੀ ਅਦਾ ਕੀਤੀ ਜਾਵੇਗੀ ਜੱਲ ਢੁੱਡੀਕੇ ਵਾਲਾ ਪ੍ਰਸਿੱਧ ਮੇਰੇ ਵੀਰੋ ਕਬੱਡੀ ਦਾ ਖਿਡਾਰੀ ਉਹਦੇ ਘਰ ਪੁੱਤਰ ਦੀ ਦਾਤ 16 ਸਾਲਾਂ ਬਾਅਦ ਪੁੱਤਰ ਨੇ ਜਨਮ ਲਿਆ ਬਾਬਾ ਬੁੱਢਾ ਜੀ ਦੀ ਅਪਾਰ ਕਿਰਪਾ ਹੁੰਦੀ ਮੇਰੇ ਵੀਰੋ ਔਰ ਇਸ ਪੁੱਤਰ ਨੂੰ ਜਿਹੜੀ ਗੁਰਤੀ ਉਹ ਸ਼ੀਲੂ ਹਰਿਆਣੇ ਵਾਲਾ ਦੇ ਰਿਹਾ ਇਹ ਵੀ ਵੱਡੇ ਮਾਣ ਦੀ ਗੱਲ ਹੈ ਵੱਡੇ ਮਾਣ ਦੀ ਗੱਲ ਅਮਰੀਕ ਜੀ ਕਿੱਡੀ ਮਾਨ ਦੀ ਗੱਲ ਹੈ ਕਿੱਡੀਆਂ ਵੱਡੀਆਂ ਸ਼ਖਸੀਅਤਾਂ ਹੈ ਮੈਂ ਕਹਿੰਦਾ ਵੀ ਆਹ ਸਮਾਂ ਜੰਨੇ ਮਈ ਮੇਰ ਕਰੇ ਪ੍ਰਮਾਤਮਾ ਸਭ ਲਈ ਸਾਡੀਆਂ دیਵਾਨਾ ਹੈ ਇਹ ਸਮਾਂ ਕਿੰਨਾ ਸੋਹਣਾ ਹੈ ਬਾਈ ਤੇ ਅੱਲਾ ਬਾਈ ਦੇ ਕਰ ਪ੍ਰਮਾਤਮਾ ਦੇ ਪੁੱਤਰ ਦੀ ਦਾਤ ਦਿੱਤੀ ਹੈ ਅੱਜ ਕਿੱਡੀਆਂ ਵੱਡੀਆਂ ਸ਼ਖਸੀਅਤਾਂ ਜਿਹੜੀਆਂ ਉਹ ਕਹਿੰਦੇ ਸਤਕਾਰ ਦੇ ਰਿਹਾ ਉਹ ਬੱਚੇ ਨੂੰ ਪਿਆਰ ਦਿੱਤਾ ਜਾ ਰਿਹਾ ਬਾਈ ਕਹਿੰਦਾ ਮਨ ਦੀ ਰੀਜ ਸੀਗੀ ਵੀ ਸ਼ੀਲੂ ਦੇ ਹੱਥੋਂ ਗੁੜਤੀ ਦਿਵਾਉਣੀ ਹੈ ਤੇ ਦਿਆਲਾ ਬਾਈ ਕਹਿੰਦਾ ਅੱਜ ਤੇ ਦੇ ਨਹੀਂ ਕਿੰਨਾ ਕਰਮਾ ਵਾਲਾ ਵੀ सोनू ਜੰਪ ਜੀ ਆਏ ਨੇ ਕਬੱਡੀ ਦਾ ਡਾਇਮੰਡ ਸੁਰਖਪੁਰੀਆ ਦੁੱਲਾ ਆਇਆ ਹੋਇਆ ਪੰਮਾ ਧੰਜੂ ਮੰਗੂ ਦੁੱਰੀ ਆਇਆ ਹੋਇਆ ਵੀ ਕਿਤੇ ਵੱਡੇ ਵੱਲ ਨਾਲ ਨੇ ਤੇ ਕਹਿੰਦੇ ਗੁਰਪ੍ਰਤ ਸਿੰਘ ਨੂੰ ਬਾਈ ਦਿਆਲੇ ਦੇ ਬੱਚੇ ਨੂੰ ਜਿਹੜੀ ਗੁਰਤੀ ਦਿੱਤੀ ਜਾ ਰਹੀ ਹੈ ਮੈਂ ਕਿਹਨਾ ਵੀ ਕਿੰਨਾ ਕਰਮਾਂ ਵਾਲਾ ਦਿਨ ਹੈ ਕਿੰਨਾ ਭਾਗਾ ਵਾਲਾ ਸਮਾ ਪਰਮਾਤਮਾ ਤਨ ਦ੍ਰਿਸ਼ਟੀਆਂ ਦੇਵੇ ਸਾਡੇ ਪੁੱਤਰ ਨੂੰ ਵਾਹਿਗੁਰੂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਕਿਉਂਕਿ ਬਹੁਤ ਵੱਡੀਆਂ ਆਸਾਂ ਨੇ ਇਹ ਧਰਤੀ ਭਾਗਾ ਵਾਲੀ ਹੈ ਇਹ ਧਰਤੀ ਕਰਮਾਂ ਵਾਲੀ ਹੈ ਲੈ ਵੀ ਅਮਨ ਕਿਤੇ ਤੇਰੇ ਬੋਲ ਹੁਣ ਹੋ ਜਾਣ ਇਹ ਬਹੁਤ ਬਹੁਤ ਮੁਬਾਰਕਬਾਦ ਹੈ ਲੈ ਵੀ ਦਿਆਲੇ ਸੱਚੇ ਬਾਦਸ਼ਾਹ ਮੰਦੀਆਂ ਸਾਰੀਆਂ ਆਸਾਂ ਮਰਾਦਾ ਪੂਰੀਆਂ ਕਰੇ ਮੈਚ sire da ਸੁਗਰਾਜ ਜੀ ਆਜੋ ਫਿਰ ਡਿਊਟੀ ਤੇ ਜਿੱਥੇ ਦਾ